ਸੁਣੋ, ਮੈਂ ਨਾ ਦੀਵਾਲੀ ਦੀ ਸ਼ਾਪਿੰਗ ਕਰਕੇ ਆਉਣੀ, ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ।
ਬਸ ਇੰਨੀ ਕੀ ਗੱਲ ਵਾ? ਫੜ।
ਵਾਹ, ਤੁਸੀਂ ਮੈਨੂੰ ਕਿੰਨੇ ਜ਼ਿਆਦਾ ਪੈਸੇ ਦੇ ਦਿੱਤੇ।
ਰੱਜ ਕੇ ਸ਼ਾਪਿੰਗ ਕਰਕੇ ਆਈ।
ਹਾਂ, thank you so much.
ਉਹ ਸੰਦੀਪ, ਆ ਜਾ ਯਾਰ, ਭੁੱਖ ਬੜੀ ਲੱਗੀ ਆ।
ਆ ਗਈ, ਆ ਗਈ। ਆ ਲਓ ਜੀ ਤੁਹਾਡਾ ਖਾਣਾ।
ਕੀ ਬਣਾਇਆ?
ਸ਼ਾਹੀ ਪਨੀਰ ਤੇ ਬਟਰ ਚਿਕਨ।
Thank you. ਆ ਕੀ?
ਇਹ ਸ਼ਾਹੀ ਪਨੀਰ ਤੇ ਬਟਰ ਚਿਕਨ ਖਾ ਕੇ ਵੇਖੋ ਕਿੰਨਾ ਸਵਾਦ ਆ। ਆ ਕਰੋ ਆ, ਇਹ ਉਹਨਾਂ ਪੈਸਿਆਂ ਦਾ ਹੀ ਆ ਜਿਹੜੇ ਸਵੇਰੇ ਤੁਸੀਂ ਮੈਨੂੰ ਸ਼ਾਪਿੰਗ ਕਰਨ ਲਈ ਦਿੱਤੇ ਸੀ। ਆ ਲਓ, ਸ਼ਾਹੀ ਪਨੀਰ ਵੀ ਖਾ ਕੇ ਦੇਖੋ, ਸਵਾਦ ਆ ਨਾ? ਖਾਓ, ਖਾਓ।
Download ShareChat.